ਪੰਜਾਬ ਦੇ ਚੋਣ ਨਤੀਜਿਆਂ ਨੇ ਇਸ ਵਾਰ ਕਮਾਲ ਹੀ ਕਰਤੀ ਹੈ। ਇੰਨੇ ਵੱਡੇ ਉਲਟਫੇਰ ਦੀ ਕਿਸੇ ਨੂੰ ਵੀ ਉਮੀਦ ਨਹੀਂ ਸੀ। ਕਾਂਗਰਸ ਨੂੰ ਸਿੱਧਾ ਤੇਰਾਂ ਦੇ ਵਿੱਚੋਂ ਸੱਤ ਸੀਟਾਂ ਮਿਲਦੀਆਂ ਨਜ਼ਰ ਆ ਰਹੀਆਂ ਨੇ। ਭਾਜਪਾ ਤਾਂ ਪੰਜਾਬ ਦੇ ਵਿੱਚ ਖਾਤਾ ਹੀ ਨਹੀਂ ਖੋਲ ਸਕੀ। ਸਗੋਂ ਸੂਬੇ ਦੇ ਸਾਰੇ ਵੱਡੇ ਅਤੇ ਸੀਨੀਅਰ ਆਗੂ ਭਾਜਪਾ ਦੇ ਵਿੱਚ ਸ਼ਾਮਲ ਸਨ, ਫਿਰ ਵੀ ਕੋਈ ਰਾਜ ਵਿੱਚ ਕਮਲ ਨਹੀਂ ਖਿਲ ਸਕਿਆ। ਉੱਥੇ ਅਕਾਲੀ ਦਲ ਦਾ ਹਾਲ ਵੀ ਬਹੁਤ ਮਾੜਾ ਹੈ। ਸਿਰਫ ਬੀਬਾ ਬਾਦਲ ਹੀ ਹੁਣ ਆਪਣੀ ਸੀਟ ਬਚਾਉਣ ਦੇ ਵਿੱਚ ਕਾਮਯਾਬ ਹੋਈ ਹੈ। ਹੁਣ ਗੱਲ ਕਰਦੇ ਹਾਂ ਆਪ ਸਰਕਾਰ ਦੀ। ਸੱਤਾ ਵਿੱਚ ਹੁੰਦੇ ਹੋਏ ਸਿਰਫ ਤਿੰਨ ਸੀਟਾਂ ਹੀ ਆਮ ਆਦਮੀ ਪਾਰਟੀ ਦੀ ਝੋਲੀ ਪਈਆਂ, ਜੋ ਕਿ ਇੱਕ ਸੋਚਣ ਵਾਲੀ ਗੱਲ ਹੈ। ਸੀਐਮ ਮਾਨ ਖੁਦ ਤੇਰਾਂ ਸਿਫਰ ਦਾ ਨਾਰਾ ਦੇ ਰਹੇ ਸਨ ਅਤੇ ਹਰ ਹਲਕੇ ਦੇ ਵਿੱਚ ਉਹਨਾਂ ਵੱਲੋਂ ਜੀ ਤੋੜ ਪ੍ਰਚਾਰ ਵੀ ਕੀਤਾ ਗਿਆ। ਪਾਰਟੀ ਨੇ ਆਪਣੇ ਕੰਮ ਵੀ ਗਿਣਾਏ, ਪਰ ਫਿਰ ਵੀ ਕੋਈ ਫਾਇਦਾ ਨਹੀਂ ਹੋਇਆ। ਸਭ ਤੋਂ ਸ਼ਰਮ ਵਾਲੀ ਗੱਲ ਤਾਂ ਇਹ ਹੈ ਕਿ ਪਾਰਟੀ ਦੇ ਪੰਜ ਮੰਤਰੀ ਚੋਣ ਮੈਦਾਨ ਵਿੱਚ ਸਨ, ਪਰ ਸਿਰਫ ਇੱਕ ਮੰਤਰੀ ਹੈ ਜਿਹੜਾ ਗੁਰਮੀਤ ਸਿੰਘ ਮੀਤ ਹੇਅਰ ਹੀ ਆਪਣੀ ਸੀਟ ਬਚਾਉਣ ਦੇ ਵਿੱਚ ਕਾਮਯਾਬ ਰਹੇ। ਕੁਲਦੀਪ ਧਾਲੀਵਾਲ, ਲਾਲਜੀਤ ਭੁੱਲਰ, ਬਲਵੀਰ ਸਿੰਘ, ਗੁਰਮੀਤ ਸਿੰਘ ਖੁੱਡੀਆਂ ਚੋਣਾਂ ਦੇ ਵਿੱਚੋਂ ਹਾਰਦੇ ਨਜ਼ਰ ਆਏ। ਜਨਤਾ ਨੇ ਤਾਂ ਪੰਜਾਬ ਦੇ ਨਤੀਜਿਆਂ ਦੀ ਤਸਵੀਰ ਹੀ ਬਦਲ ਕੇ ਰੱਖ ਦਿੱਤੀ ਹੈ। ਦੂਜੇ ਪਾਸੇ ਅੰਮ੍ਰਿਤਪਾਲ ਸਿੰਘ ਅਤੇ ਸਰਬਜੀਤ ਸਿੰਘ ਖਾਲਸਾ ਆਜ਼ਾਦ ਉਮੀਦਵਾਰ ਦੇ ਤੌਰ ਤੇ ਚੋਣਾਂ ਲੜ ਰਹੇ ਸਨ ਅਤੇ ਉਹ ਵੀ ਆਪਣੀ ਸੀਟ ਤੇ ਹੈ ਜਿਹੜਾ ਜਿੱਤ ਗਏ ਨੇ। Bureau report, Ludhiana Live. Punjab ਦੇ ਚੋਣ ਨਤੀਜਿਆਂ ਨੇ ਇਸ ਵਾਰ ਕਮਾਲ ਹੀ ਕਰਤੀ ਹੈ। ਇੰਨੇ ਵੱਡੇ ਉਲਟਫੇਰ ਦੀ ਕਿਸੇ ਨੂੰ ਵੀ ਉਮੀਦ ਨਹੀਂ ਸੀ। ਕਾਂਗਰਸ ਨੂੰ ਸਿੱਧਾ ਤੇਰਾਂ ਦੇ ਵਿੱਚੋਂ ਸੱਤ ਸੀਟਾਂ ਮਿਲਦੀਆਂ ਨਜ਼ਰ ਆ ਰਹੀਆਂ ਨੇ। ਭਾਜਪਾ ਤਾਂ ਪੰਜਾਬ ਦੇ ਵਿੱਚ ਖਾਤਾ ਹੀ ਨਹੀਂ ਖੋਲ ਸਕੀ। ਸਗੋਂ ਸੂਬੇ ਦੇ ਸਾਰੇ ਵੱਡੇ ਅਤੇ ਸੀਨੀਅਰ ਆਗੂ ਭਾਜਪਾ ਦੇ ਵਿੱਚ ਸ਼ਾਮਲ ਸਨ, ਫਿਰ ਵੀ ਕੋਈ ਰਾਜ ਵਿੱਚ ਕਮਲ ਨਹੀਂ ਖਿਲ ਸਕਿਆ। ਉੱਥੇ ਅਕਾਲੀ ਦਲ ਦਾ ਹਾਲ ਵੀ ਬਹੁਤ ਮਾੜਾ ਹੈ। ਸਿਰਫ ਬੀਬਾ ਬਾਦਲ ਹੀ ਹੁਣ ਆਪਣੀ ਸੀਟ ਬਚਾਉਣ ਦੇ ਵਿੱਚ ਕਾਮਯਾਬ ਹੋਈ ਹੈ। ਹੁਣ ਗੱਲ ਕਰਦੇ ਹਾਂ ਆਪ ਸਰਕਾਰ ਦੀ। ਸੱਤਾ ਵਿੱਚ ਹੁੰਦੇ ਹੋਏ ਸਿਰਫ ਤਿੰਨ ਸੀਟਾਂ ਹੀ ਆਮ ਆਦਮੀ ਪਾਰਟੀ ਦੀ ਝੋਲੀ ਪਈਆਂ, ਜੋ ਕਿ ਇੱਕ ਸੋਚਣ ਵਾਲੀ ਗੱਲ ਹੈ। ਸੀਐਮ ਮਾਨ ਖੁਦ ਤੇਰਾਂ ਸਿਫਰ ਦਾ ਨਾਰਾ ਦੇ ਰਹੇ ਸਨ ਅਤੇ ਹਰ ਹਲਕੇ ਦੇ ਵਿੱਚ ਉਹਨਾਂ ਵੱਲੋਂ ਜੀ ਤੋੜ ਪ੍ਰਚਾਰ ਵੀ ਕੀਤਾ ਗਿਆ। ਪਾਰਟੀ ਨੇ ਆਪਣੇ ਕੰਮ ਵੀ ਗਿਣਾਏ, ਪਰ ਫਿਰ ਵੀ ਕੋਈ ਫਾਇਦਾ ਨਹੀਂ ਹੋਇਆ। ਸਭ ਤੋਂ ਸ਼ਰਮ ਵਾਲੀ ਗੱਲ ਤਾਂ ਇਹ ਹੈ ਕਿ ਪਾਰਟੀ ਦੇ ਪੰਜ ਮੰਤਰੀ ਚੋਣ ਮੈਦਾਨ ਵਿੱਚ ਸਨ, ਪਰ ਸਿਰਫ ਇੱਕ ਮੰਤਰੀ ਹੈ ਜਿਹੜਾ ਗੁਰਮੀਤ ਸਿੰਘ ਮੀਤ ਹੇਅਰ ਹੀ ਆਪਣੀ ਸੀਟ ਬਚਾਉਣ ਦੇ ਵਿੱਚ ਕਾਮਯਾਬ ਰਹੇ। ਕੁਲਦੀਪ ਧਾਲੀਵਾਲ, ਲਾਲਜੀਤ ਭੁੱਲਰ, ਬਲਵੀਰ ਸਿੰਘ, ਗੁਰਮੀਤ ਸਿੰਘ ਖੁੱਡੀਆਂ ਚੋਣਾਂ ਦੇ ਵਿੱਚੋਂ ਹਾਰਦੇ ਨਜ਼ਰ ਆਏ। ਜਨਤਾ ਨੇ ਤਾਂ ਪੰਜਾਬ ਦੇ ਨਤੀਜਿਆਂ ਦੀ ਤਸਵੀਰ ਹੀ ਬਦਲ ਕੇ ਰੱਖ ਦਿੱਤੀ ਹੈ। ਦੂਜੇ ਪਾਸੇ ਅੰਮ੍ਰਿਤਪਾਲ ਸਿੰਘ ਅਤੇ ਸਰਬਜੀਤ ਸਿੰਘ ਖਾਲਸਾ ਆਜ਼ਾਦ ਉਮੀਦਵਾਰ ਦੇ ਤੌਰ ਤੇ ਚੋਣਾਂ ਲੜ ਰਹੇ ਸਨ ਅਤੇ ਉਹ ਵੀ ਆਪਣੀ ਸੀਟ ਤੇ ਹੈ ਜਿਹੜਾ ਜਿੱਤ ਗਏ ਨੇ। Bureau report, Ludhiana Live.